ਪੰਜਾਬ ਪੁਲਿਸ ਦੇ ਹੱਥ ਲੱਗੀ ਵੱਡੀ ਸਫਲਤਾ। ਸੀਮਾ ਪਾਰ ਤਸਕਰਾਂ ਦੇ ਨਾਲ ਸੰਬੰਧ ਰੱਖਣ ਵਾਲੇ ਦੋ ਨੌਜਵਾਨਾਂ ਨੂੰ ਪੰਜਾਬ ਪੁਲਿਸ ਨੇ ਇਕ ਕਿਲੋ ਹੈਰੋਇਨ ਦੇ ਸਮੇਤ ਗ੍ਰਿਫਤਾਰ ਕੀਤਾ ਹੈ। ਆਓ ਸੁਣਦੇ ਹਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਕੀ ਕਿਹਾ।
ਅ, ਦੇਖੋ ਅ, ਦੋਸਤੋ, ਜਿੱਦਾਂ ਤੁਸੀਂ ਆਲਰੇਡੀ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਅ, ਇੱਕ ਮੁਹਿੰਮ ਚੱਲੀ ਹੋਈ ਹੈ, ਉਹਦੇ ਤਹਿਤ ਹੀ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਦੀਆਂ ਹਦਾਇਤਾਂ ਤੇ ਇਹ ਮੁਹਿੰਮ ਲਗਾਤਾਰ ਜਾਰੀ ਹੈ। ਇਸ ਦੀ ਲੜੀ ਵਿੱਚ ਕੱਲ ਦੋਰਾਂਗਲਾ ਪੁਲਿਸ ਅ, ਨੇ ਠਾਕਰਪੁਰ ਨੇੜੇ ਨਾਕਾ ਲਾਇਆ ਸੀ ਔਰ ਇਸ ਬਾਰੇ ਸਾਨੂੰ ਬੀਐਸਐਫ ਨੇ ਵੀ ਥੋੜੀ ਇਨਫੋਰਮੇਸ਼ਨ ਇਹਦੇ ਬਾਰੇ ਦਿੱਤੀ ਹੋਈ ਸੀ। ਸੋ ਉਸ ਨਾਕੇ ਦੌਰਾਨ ਇੱਕ ਸਵਿਫਟ ਕਾਰ ਦੇ ਵਿੱਚੋਂ ਅ, ਜਦੋਂ ਅਸੀਂ ਚੈਕਿੰਗ ਦੌਰਾਨ ਉਹਨਾਂ ਨੂੰ ਰੋਕਿਆ ਗਿਆ, ਉਹਨਾਂ 'ਚੋਂ ਇੱਕ ਮੁਜਰਮ ਜਿਹੜਾ ਗੁਰਪ੍ਰੀਤ ਗੋਪੀ, ਜਿਹੜਾ ਚੱਕਰੀ ਦਾ ਰਹਿਣ ਵਾਲਾ, ਉਹ ਭੱਜ ਗਿਆ। ਮੌਕੇ ਤੇ ਦੋ ਜਿਹੜੇ ਮੁਜਰਮ ਹੈ, ਓਂਕਾਰ ਸਿੰਘ ਤੇ ਮਨਪ੍ਰੀਤ ਕੁਮਾਰ, ਇਹ ਦੋਨੇ ਸੰਦਲਪੁਰ ਪਿੰਡ ਦੇ ਆ, ਜਿਹੜਾ ਕਿ ਥਾਣਾ ਦੋਰਾਂਗਲਾ 'ਚ ਪੈਂਦਾ। ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਕੋਲੋਂ ਅ, ਸਾਨੂੰ ਇੱਕ ਕਿਲੋ ਅਠਾਹਠ ਮਿਲੀਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਹੈ। ਸੋ ਆਪਾਂ ਇਹਨਾਂ ਦੇ ਖਿਲਾਫ under N D P S act ਪਰਚਾ ਦਰਜ ਕਰ ਲਿਆ ਔਰ ਇਹਨਾਂ ਦੇ ਅ, ਪੁਲਿਸ ਰਿਮਾਂਡ ਲੈ ਕੇ ਅੱਗੇ ਬੈਕਵਰਡ ਲਿੰਕ, ਕਿੱਥੋਂ ਇਹ ਅ, ਹੈਰੋਇਨ ਆਈ ਹੈ, ਉਹਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ ਜੀ।
ਸਰ, ਗੱਲ ਕੀਤੀ ਜਾਵੇ ਤਾਂ ਬੈਕਗ੍ਰਾਉਂਡ ਇਹਨਾਂ ਦੀ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਇਹਨਾਂ ਦਾ?
ਇਹਨਾਂ ਵਿੱਚੋਂ ਇੱਕ ਮੁਜਰਮ ਦੇ ਖਿਲਾਫ ਅ, ਸ਼ਰਾਬ ਦੇ ਪਰਚੇ ਔਰ ਲੜਾਈ ਝਗੜੇ ਦੇ ਅ, ਦਰਜ ਹੈ। ਅ, ਇਸ ਤੋਂ ਇਲਾਵਾ ਦੂਜੇ ਲੜਕੇ ਦੇ ਖਿਲਾਫ ਇਦਾਂ ਦਾ ਕੋਈ ਅਜੇ ਮਾਮਲੇ ਦਰਜ ਨਹੀਂ ਹੈ।
ਇਹਨਾਂ ਦੇ ਤਸਕਰੀ ਲਿੰਕ ਅੱਗੇ ਮਿਲੀ ਹੈ ਜੀ ਕੋਈ?
ਇਹਦੇ ਤਸਕਰੀ ਲਿੰਕ ਜੋ ਪ੍ਰੀਲਿਮਿਨਰੀ ਇਨਕੁਆਰੀ ਤੋਂ ਹੈ ਵੀ ਇਹ ਬਾਰਡਰ ਕ੍ਰਾਸ ਤੋਂ ਇਹਨਾਂ ਦੇ ਸਬੰਧ ਹੈਗੇ ਆ, ਜਿੱਥੋਂ ਸਮਗਲਿੰਗ ਹੋ ਰਹੀ ਹੈ, ਔਰ ਇਸ ਬਾਰੇ ਆਪਾਂ ਜਿਹੜੀ ਹੈ ਕਾਫੀ ਡੂੰਘਾਈ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤਾਂ ਕਿ ਬੈਕਵਰਡ ਲਿੰਕ ਹੋਰ ਇਲਾਕੇ ਦੇ ਵਿੱਚ ਕੌਣ ਸਮਗਲਿੰਗ ਕਰ ਰਿਹਾ, ਇਹਦੇ ਉੱਤੇ ਵੀ ਆਪਾਂ ਅ, ਗੰਭੀਰਤਾ ਨਾਲ ਜਾਂਚ ਕਰ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।